वहाँ का लंगर लिया था।
मंदिर में लंगर थे? कौन से मंदिर में?
ये पास ही है इधर, महाकाली मंदिर।
ਜਾਗਰਣ ਦਾ ਡੇਲੀ ਉਹਨਾਂ ਦਾ ਬਣਦਾ ਕਿ
हाँ, कुछ फर्क है।
ਪ੍ਰਸ਼ਾਦ ਕੀ ਖਾਇਆ ਸੀ?
ਪੂੜੀਆਂ ਜੀ।
ਪੂਰੀਆਂ ਸੀ।
ਉਹ ਆਟੇ ਦਾ।
ਤੇ ਕੀ ਤੁਹਾਨੂੰ ਸਿੰਪਟਮਸ ਕੀ, ਵੋਮਿਟਿੰਗ?
ਅਸ਼ਨੀ ਬੇਟੇ ਦਾ ਹਸਪੀਟਲ ਇਹ ਹੋ ਰਹੇ।
ਕਹਿਤਾ ਕਹਿਤਾ ਸੀ, ਉਹਨਾਂ ਨੂੰ ਰਿਟਰਨ ਕਰ ਰਹੇ ਹਾਂ।
ਜਾਂ ਉਹਨੂੰ ਸਮਾਜ ਸੇਵੀ ਕਰਨ ਅਡੋਪਟ, ਜਾਂ ਉਹਨੂੰ ਵਪਾਰ ਮੰਡਲ ਕਰੇ ਅਡੋਪਟ ਉਹਨਾਂ ਨੂੰ
ਕਰ ਕਰ ਰਹੇ, ਗੱਲ ਹੋ ਗਈ, ਮੈਂ ਉਹਨਾਂ ਨੂੰ ਰਿਟਰਨ ਕਰ ਰਿਹਾ।
ਹਾਂਜੀ।
ਇਹਨਾਂ ਦਾ ਨਾ ਜਿਹੜੇ ਕੁਝ ਹੈ ਇਸ਼ੂਜ਼ ਨੇ, ਉਹ ਟੈਕਲ ਕਰੋ ਸੀਰੀਅਸ ਮੈਟਰ।
ਹਾਂਜੀ।
ਤੁਸੀਂ ਐਸਡੀਐਮ ਸਾਹਿਬ ਨੂੰ ਨਾ
ਨਾ ਉਹ ਡਿਟੇਲ ਕੱਢੋ ਵੀ ਕਿੰਨੀ ਕਿੰਨੀ ਪੇਮੈਂਟਸ ਉਹਨਾਂ ਨੇ ਲਿੱਤੀਆਂ ਸਾਰੀ ਡਿਟੇਲ।
ਹਾਂਜੀ।
ਜੀ, ਇਹ ਵੀਰੇ ਲੰਗਰ ਖਾਣ ਨਾਲ ਨਾ ਰਾਤ ਜਿਵੇਂ ਆਟੇ ਨਾਲ ਦਿੱਕਤ ਆਈ ਹੈ।
ਹੂੰ ਕਦੋਂ ਖਾਧਾ ਸੀ ਲੰਗਰ?
ਇਹ ਰਾਤ ਖਾਧਾ ਸੀ ਜੀ।
ਰਾਤ ਕਿਹੜੀ ਥਾਂ ਤੇ ਜੀ?
ਮਹਾਕਾਲੀ ਮੰਦਿਰ ਸੀਗਾ।
ਕੀ ਸੀਗਾ ਪ੍ਰੋਗਰਾਮ ਉੱਥੇ?
ਜਾਗਰਣ ਸੀਗਾ।
ਅੱਛਾ।
ਡੇਲੀ ਹੁੰਦਾ ਜਾਣੀ।
ਜੀ।
ਉੱਥੇ ਗਏ ਸੀਗੇ।
ਕਿੰਨੇ ਲੋਕ ਸੀਗੇ ਉੱਥੇ ਜਿਹੜੇ ਅਹ, ਲੰਗਰ ਖਾਧਾ ਜੀ?
ਰਾਤ ਦਸ ਬਾਰਾਂ ਬੰਦੇ ਸੀਗੇ, ਸਾਰਿਆਂ ਨਾਲ ਹੀ ਹੋ ਗਿਆ ਇਸ ਤਰ੍ਹਾਂ।
ਅੱਛਾ, ਹੁਣ ਬਾਕੀ ਦੇ ਕਿੱਥੇ ਹੈ?
ਬਾਕੀ ਦੇ ਜੀ ਛੁੱਟੀ ਲੈ ਕੇ ਚਲੇ ਗਏ ਨੇ।
ਜੀ।
ਮੇਰੇ ਕੁਛ ਦਿੱਕਤ ਆ ਰਹੀ ਹੈ।
ਤੁਹਾਨੂੰ ਕੀ ਪ੍ਰੋਬਲਮ ਕੀ ਹੈ ਜੀ?
ਘਬਰਾਹਟ ਹੋ ਰਹੀ ਸੀ।
ਹੂੰ ਹੂੰ।
ਉੱਠਿਆ ਨਹੀਂ ਜਾ ਰਿਹਾ।
ਇੱਥੇ ਹੁਣ ਕਦੋਂ ਦੇ ਤੁਸੀਂ ਐਡਮਿਟ ਹੋ?
ਮੈਂ ਰਾਤ ਦਾ ਹੀ ਹਾਂ ਵੀਰੇ।
ਰਾਤ ਦੇ ਇੱਥੇ?
ਹਾਂਜੀ।
ਹੁਣ ਠੀਕ ਹੈ ਤਬੀਅਤ?
ਹਾਂਜੀ, ਫਿਫਟੀ ਪਰਸੈਂਟ ਫਰਕ ਹੈ ਹੁਣ।
ਪੰਜਾਹ ਪਰਸੈਂਟ ਫਰਕ ਹੈ।
ਹਾਂਜੀ।
ਠੀਕ ਹੈ। ਅਹ ਹੁਣ ਮੈਮ ਆਏ ਸੀ, ਡੀਸੀ ਮੈਮ ਆਏ ਸੀ?
ਹਾਂਜੀ ਹਾਂਜੀ।
ਅਹ ਕੀ ਗੱਲਬਾਤ ਕੀਤੀ ਉਹਨਾਂ ਨੇ?
ਬਸ ਇਹੀ ਦੱਸਿਆ ਸੀਗਾ ਵੀ ਹੁਣ ਫਰਕ ਹੈ।
ਜੀ।
ਹਾਂਜੀ, ਬਾਕੀ ਹੋ ਜਾਏਗਾ ਸਹੀ ਹੁਣੇ।
ਜੀ ਸਰ, ਕੀ ਸਿਚੁਏਸ਼ਨ ਹੈ ਸਰ ਹੁਣ ਐਟ ਪ੍ਰੈਜ਼ੈਂਟ?
ਸਰ, ਜਿਹੜਾ ਅੱਠ
ਜੀ, thank you sir.
The detailed meeting ਕੀਤੀ ਗਈ ਸੀ। ਜੋ ਵੀ ਫੂਡ ਸੈਂਪਲਿੰਗ ਵਾਲਿਆਂ ਨੇ ਫੂਡ ਸੈਂਪਲਸ ਭਰੇ ਸੀ, ਅਸੀਂ ਉਹ ਦੁਬਾਰਾ ਭਰ ਰਹੇ ਹਾਂ ਫੂਡ ਸੈਂਪਲਸ, because ਮੈਨੂੰ ਇਹ ਪਤਾ ਲੱਗਿਆ ਸੀ ਕਿ ਜਿਹੜੀ ਸ਼ਾਪ ਤੋਂ ਇਹਨਾਂ ਨੇ ਫੂਡ ਸੈਂਪਲ ਭਰੇ ਆ, ਉਹਨਾਂ ਨੇ ਜਿਹੜਾ ਲੂਜ਼ ਆਟਾ ਹੈ ਉਹ ਡਿਸਟਰੋਏ ਕਰਤਾ ਸੀ। ਹੁਣ ਅਸੀਂ ਪੇਸ਼ੈਂਟਸ ਤੋਂ ਸੈਂਪਲ ਮੰਗਵਾ ਰਹੇ ਹਾਂ ਕਿ ਪੇਸ਼ੈਂਟਸ ਕੋਲ ਕਿਹੜਾ ਆਟਾ ਪਿਆ, ਕਿਉਂਕਿ ਪਹਿਲੇ ਦਿਨ ਹੀ ਉਹਨਾਂ ਨੇ ਖਰੀਦਿਆ ਸੀ, ਹਲੇ ਪੇਸ਼ੈਂਟਸ ਕੋਲ ਆਟਾ ਪਿਆ। ਉਹ ਸੈਂਪਲ ਫੂਡ ਜਾਣਗੇ, ਫਿਰ ਉਹਨਾਂ ਦੇ ਬਿਆਨ ਤੇ ਕਾਰਵਾਈ ਹੋਏਗੀ ਕਿ ਇਹ ਆਟਾ ਉਹਨਾਂ ਨੇ ਕਿਹੜੀ ਸ਼ਾਪ ਤੋਂ ਖਰੀਦਿਆ ਸੀ, because ਜਿਹੜੀ ਜੋ ਸਾਡੀ ਇਨਫੋਰਮੇਸ਼ਨ ਸੀ, ਜਿਸ ਸ਼ਾਪ ਤੋਂ ਆਟਾ ਖਰੀਦਿਆ ਸੀ ਉਹਨੇ ਲੂਜ਼ ਆਟਾ ਜਿਹੜਾ ਵੇਚਿਆ ਸੀ ਉਹ ਡਿਸਟਰੋਏ ਕਰਤਾ ਔਰ ਜਿਹੜੇ ਪੈਕੇਟ ਸੀ ਉਹ ਫੂਡ ਸੈਂਪਲਿੰਗ ਲਈ ਦਿੱਤੇ, ਵਿਚ is not acceptable. ਅਸੀਂ ਉਹਨਾਂ ਨੂੰ ਦੁਬਾਰਾ ਕਿਹਾ ਕਿ ਜਿੰਨਾ ਜਿਹੜੇ ਜਿਹੜੇ ਪੇਸ਼ੈਂਟਸ ਕੋਲ ਆਟਾ ਪਿਆ ਉਹ ਲਓ ਆਟਾ, ਉਹਦੀ ਫੂਡ ਸੈਂਪਲਿੰਗ ਕਰਕੇ ਦੁਬਾਰਾ ਭੇਜੋ।
ਮੈਡਮ, ਪੂਰੀ ਜਾਂਚ ਤੋਂ ਬਾਅਦ ਕਿਹੋ ਜਿਹੀ ਜਿਹੜੀ ਕਾਰਵਾਈ ਕੀਤੀ ਜਾਵੇਗੀ?
ਬਹੁਤ ਸਖਤ ਕਾਰਵਾਈ ਕੀਤੀ ਜਾਏਗੀ ਜੀ। ਜੋ ਵੀ ਹੋਏਗਾ, ਐਫ ਆਈ ਆਰ ਤਾਂ ਅਸੀਂ ਲੌਂਚ ਕਰਤੀ, ਜੋ ਵੀ ਜਿਹਦਾ ਵੀ ਨਾਮ ਸਾਹਮਣੇ ਆਏਗਾ, ਅਸੀਂ ਉਹਦੇ ਖਿਲਾਫ ਕਾਰਵਾਈ ਕਰਾਂਗੇ।
ਮੈਮ, ਕਿੰਨੇ ਹੁਣ ਤੱਕ ਪੇਸ਼ੈਂਟ ਸਾਹਮਣੇ ਆਏ ਹੈ ਇਹਦੇ ਨਾਲ ਅਫੈਕਟਡ?
ਕੱਲ ਛਿਆਲੀ ਪੇਸ਼ੈਂਟਸ ਦਾ ਆ ਰਿਹਾ ਕਿ ਛਿਆਲੀ ਪੇਸ਼ੈਂਟਸ ਆਏ ਆ ਤੇ ਮਾਈਨਰ ਥੋੜਾ ਜਿਹਾ ਉਹਨਾਂ ਨੂੰ ਸੀ ਵੋਮਿਟਿੰਗਸ ਔਰ ਉਹ ਫਸਟ ਏਡ ਵਗੈਰਾ ਦੇ ਕੇ ਚਲੇ ਗਏ। ਕੁਝ ਇੱਕ ਪੇਸ਼ੈਂਟਸ ਨੂੰ ਰਾਤ ਵੀ ਉਹਨਾਂ ਨੇ ਰੱਖਿਆ, ਡ੍ਰਿਪ ਵਗੈਰਾ ਲਗਾਈ ਹੈ ਤੇ ਫਿਲਹਾਲ ਕੱਲ ਵਾਲੇ ਸਾਰੇ ਪੇਸ਼ੈਂਟਸ ਚਲੇ ਗਏ, but we had come to know ਕਿ ਕੱਲ ਜਗਰਾਤੇ 'ਚ ਵੀ ਇਸ ਤਰ੍ਹਾਂ ਕੁਝ ਹੋਇਆ। We are going to see the patients, ਜਿਹੜੇ ਦੋ ਤਿੰਨ ਪੇਸ਼ੈਂਟਸ ਹਸਪੀਟਲ ਹੈ, ਉਹਨਾਂ ਨੂੰ ਮਿਲਣ।
ਮੈਮ, ਕਈ ਪੇਸ਼ੈਂਟ ਹੈ ਜਿਹੜੇ ਘਰ ਦੇ ਵਿੱਚ ਹੀ ਹੈ, ਜਿਹੜੇ ਹਸਪੀਟਲ ਤਾਈਂ ਜਿਹੜੇ ਨਹੀਂ ਗਏ, ਪ੍ਰਸ਼ਾਸਨ ਉਹਨਾਂ
ਕੁਛ ਹੈ ਤੁਹਾਡੇ ਕੋਲ, ਜੇ ਤੁਹਾਡੇ ਕੋਲ ਕੋਈ ਇਨਫੋਰਮੇਸ਼ਨ ਹੈ, ਸਾਨੂੰ ਦੇ ਦਿਓ, we will examine them also, ਕਰਾ ਦਾਂਗੇ।
ਜੀ, ਤੇ ਮੈਮ, ਅੱਜ ਤੁਸੀਂ ਵਿਜ਼ਿਟ ਕਰ ਰਹੇ ਹੋ ਅ, ਸਾਰੇ ਪੇਸ਼ੈਂਟਸ ਨੂੰ ਮਿਲ ਰਹੇ ਹੋ?
ਜੀ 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 ਹਸਪੀਟਲ ਜਿਹੜੇ ਪੇਸ਼ੈਂਟਸ ਉਹਨਾਂ ਨੂੰ ਮਿਲਣ ਜਾ ਰਹੀ ਹਾਂ। ਇੱਕ ਦੋ ਪੇਸ਼ੈਂਟਸ ਆ ਕੇ ਮੈਨੂੰ ਇੱਥੇ ਮਿਲ ਕੇ ਗਏ, ਉਹ ਆਟਾ ਵੀ ਦੇ ਕੇ ਗਏ ਹੈ।
ਜੀ,
ਅਸੀਂ ਉਹ ਆਟੇ ਦੀ ਸੈਂਪਲਿੰਗ ਦੁਬਾਰਾ ਕਰਾਂਗੇ ਜੀ।
thank you ma'am.